ਇਕ ਸਿੱਖ ਟੋਡਰ ਮਲ ਬਹੁ ਧਨੀ, ਸਾਹਿਬਜ਼ਾਦੇ ਪਕਰਨ ਸੁਣੀ। ਹਿਰਦੈ ਵਿਚਾਰਿਓ ਧਨ ਗਨ ਦੇ ਕੈ, ਤੁਰਕਨ ਤੇ ਛੁਰਵਾਵਨ ਕਹਿ ਕੈ।
ਹੁਣ ਜਿਹੜਾ ਟੋਡਰ ਮੱਲ ਹੈ ਨਾ, ਇਹ ਭਵਾਨੀਗੜ੍ਹ ਦੇ ਕੋਲ ਕਾਕੜੇ ਪਿੰਡ ਦਾ ਰਹਿਣ ਵਾਲਾ ਹੈ। ਇੱਥੇ ਹੀ ਉਹਦਾ ਸਾਰਾ ਹਲੇ ਵੀ ਬਣਿਆ ਹੋਇਆ ਹੈ। ਜਦੋਂ ਇਹਨੇ ਗੱਲ ਸੁਣੀ, ਇੱਕ ਧਨੀ ਹੈ, ਬਹੁਤ ਵੱਡਾ ਧਨ ਹੈ ਇਹਦੇ ਕੋਲ। ਧਨ ਵੀ ਉਹੀ ਚੰਗਾ ਹੁੰਦਾ ਹੈ ਜਿਹੜਾ ਕਿਤੇ ਧਰਮ ਦੇ ਕੰਮ ਆ ਜਾਵੇ। ਸੋ ਇਹਦੇ ਕੋਲ ਧਨੀ ਹੈ। ਇਹਨੇ ਜਦੋਂ ਸੁਣਿਆ ਨਾ ਕਿ ਕਲਗੀਧਰ ਪਾਤਸ਼ਾਹ ਦੇ ਦੋ ਬੱਚੇ ਜਿਹੜੇ ਨੇ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ, ਸਰਹੰਦ ਫੜੇ ਗਏ ਨੇ। ਇਹਨੇ ਮਨ ਵਿੱਚ ਸੋਚਿਆ, ਮੈਂ ਬਹੁਤ ਧਨ ਦੇ ਕੇ, ਦੌਲਤ ਦੇ ਕੇ ਉਹਨਾਂ ਬੱਚਿਆਂ ਨੂੰ ਛੁਡਾ ਲਊਂਗਾ। ਇਸ ਤਰ੍ਹਾਂ ਸੋਚ ਕੇ ਇਹ ਵੀ ਸਰਹੰਦ ਵੱਲ ਚੱਲ ਪਿਆ ਹੈ।